ਜਨਮ ਭਵਨ ਤੇ ਨਰਕ ਪੜੰਤੇ, ਜਨਮ ਭਵਨ ਤੇ ਨਰਕ ਪੜੰਤੇ, ਜਨਮ ਭਵਨ ਤੇ ਨਰਕ ਪੜੰਤੇ, ਤਿਨ ਕੇ ਕੁਲ ਉਧਾਰੇ, ਤਿਨ ਕੇ ਕੁਲ ਉਧਾਰੇ, ਤਿਨ ਕੇ ਕੁਲ ਉਧਾਰੇ, ਤਿਨ ਕੇ ਕੁਲ ਉਧਾਰੇ, ਸਤਿਗੁਰ ਬਚਨ।
ਤਾਂ ਵੇਸਾਹੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ
ਔਰ
ਸਤਿਨਾਮ ਕਰਤਾ ਪੁਰਖ।
ਕਰਤਾ ਪੁਰਖ। ਪੂਰੇ ਨਾਨਕ ਦਾਸ ਸੁਖ ਮੰਗੈ।
ਮੁਖ ਕਰ ਸੰਤਨ ਕੀ ਧੂਰੇ। ਸੰਤ ਜਨਾ ਮਿਲ ਹਰ
ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਏ, ਜੋ ਚਾਹਤ ਸੋਈ ਫਲ ਪਾਏ, ਕਰ ਕਿਰਪਾ ਹਰ ਨਾਮ ਸੇਵਾ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾਂ ਹਰ ਬਚਾਇਆ, ਕੋਟ ਜਨਮ ਤੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਆ, ਕਰ ਕਿਰਪਾ ਹਰ ਨਾਮ ਮਿਲਾਇਆ। ਹਰ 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 ਨਾਮ ਰਜਾਇਆ, ਗੁਰ ਪ੍ਰਸਾਦ ਨਾਨਕ ਮਤ ਪਾਈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਰੀ। ਹੋਵਾ ਸਭ ਥਾਈ।
ਸੰਤੋ ਸੁਖ ਹੋਵਾ ਸਭ ਥਾਈ, ਸੰਤੋ ਸੁਖ ਹੋਵਾ ਸਭ ਥਾਈ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ
ਪੂਰਨ ਪਰਮੇਸ਼ਰ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਪਰਮੇਸ਼ਰ।
ਲਵ ਰਹਿ ਸਭ ਕੀ ਜਾਈ, ਲਵ ਰਹਿ ਸਭ ਕੀ ਜਾਈ।
ਲਵ ਰਹਿ ਸਭ ਕੀ ਜਾਈ।
ਦੇਵੈ ਸੋਈ ਸੋਈ ਦੇਵੈ। ਸਿਰ ਉਪਰ ਕਰ ਧਾਰਿਓ।
ਕਿਰਪਾ ਢਾਕ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਕਿਰਪਾ ਕਟਾ ਕੇ ਅਵਲੋਕਨ ਕੀਨੋ,
ਦਾਸ ਕਾ ਦੁਖ ਵਿਦਾਰਿਓ। ਦਾਸ ਕਾ ਦੁਖ ਵਿਦਾਰਿਓ।
ਦਾਸ ਕਾ ਦੂਖ ਹਰ ਰਾਖੇ ਗੁਰ ਗੋਬਿੰਦ।
ਰਾਖੇ ਗੁਰ ਗੋਬਿੰਦ।
ਰਾਖੇ ਗੁਰ ਗੋਬਿੰਦ। ਰਾਖੇ
ਵਾਹਿਗੁਰੂ ਜੀ ਕੀ ਫਤਿਹ।